ਪਿਛਲੇ ਦਿਨੀ ਸੁਜਾਨਪੁਰ ਨੇੜੇ ਹੋਏ ਐਕਸੀਡੈਂਟ ਵਿੱਚ ਜ਼ਖਮੀ ਨੌਜਵਾਨ ਯੁਵਕ ਸਾਹਿਲ ਪੁੱਤਰ ਕਮਲ ਕਿਸ਼ੋਰ ਵਾਸੀ ਇਸਲਾਮਪੁਰ ਅਤੇ ਅਭਿਸ਼ੇਕ ਪੁੱਤਰ ਰਵੀ ਵਾਸੀ ਨੌਸ਼ਹਿਰਾ ਖੁਰਦ, ਜਿਹੜੇ ਕਿ ਸਕੂਟੀ ਤੇ ਸਵਾਰ ਹੋ ਕੇ ਜੰਮੂ ਹਾਈਵੇ ਤੇ ਜਾ ਰਹੇ ਸਨ, ਜਿਨ੍ਹਾਂ ਨੂੰ ਇੱਕ ਅਣਪਛਾਤੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਸਾਹਿਲ ਕੁਮਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ ਅਤੇ ਬੀਤੀ ਰਾਤ ਉਸ ਦੀ ਮੌਤ ਹੋ ਗਈ, ਜਿਸ ਦੇ ਚੱਲਦੇ ਅੱਜ ਪਠਾਨਕੋਟ ਸਰਕਾਰੀ ਹਸਪਤਾਲ ਵਿੱਚ 1 ਵਜੇ ਪੋਸਟਮਾਰਟਮ ਲਈ ਲਿਆਇਆ ਗਿਆ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਹਿਲ ਕੁਮਾਰ, ਜਿਹੜਾ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਸੀਗਾ, ਉਸ ਦੀ ਦੇਰ ਰਾਤ ਨੂੰ ਮੌਤ ਹੋ ਗਈ, ਜਿਸ ਦੇ ਚੱਲਦੇ ਅੱਜ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਪਠਾਨਕੋਟ ਲਿਆਇਆ ਗਿਆ ਅਤੇ ਅਗਿਆਤ ਚਾਲਕ ਦੇ ਖਿਲਾਫ ਬਣਦਾ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੇਰਾ ਨਾਮ ਕਮਲ ਕਿਸ਼ੋਰ।
ਜਿਹੜਾ ਮ੍ਰਿਤਕ ਆ, ਉਹਦਾ ਕੀ ਨਾਮ?
ਸਾਹਿਲ।
ਕਿੰਨੇ ਸਾਲ ਦਾ?
20 ਸਾਲ ਦਾ।
ਰਹਿਣ ਵਾਲਾ ਕਿੱਥੋਂ ਦੇ?
ਇਸਲਾਮਪੁਰ ਪਿੰਡ।
ਕੀ ਕੀ ਗੱਲਬਾਤ ਕੀ ਹੋਈ?
ਗੱਲਬਾਤ ਕੋਈ ਫੰਕਸ਼ਨ ਹੀ ਸ਼ਗਨ ਸੀਗਾ ਸੁਜਾਨਪੁਰ ਪੈਲੇਸ 'ਚ, ਤੇ ਰਾਤ ਨੂੰ ਕੋਈ 9:30 ਵਜੇ ਨਿਕਲੇ ਹੈ। ਇੱਕ ਮੇਰਾ ਸਾਲੇ ਦਾ ਮੁੰਡਾ ਸੀ ਤੇ ਇੱਕ ਮੇਰਾ ਮੁੰਡਾ ਸਾਹਿਲ। ਸਾਹਿਲ ਚਲਾ ਰਿਹਾ ਸੀ, ਉਹ ਮੁੰਡਾ ਪਿੱਛੇ ਬੈਠਾ ਸੀ। ਤੇ ਹੁਣ ਸਾਨੂੰ ਇਹ ਨਹੀਂ ਪਤਾ ਵੀ ਕੀ ਹੋਇਆ ਕਿ ਯਾਨੀ ਕਿ ਜਾਣ ਦੇ ਕਿਸੇ ਟਰੱਕ 'ਚ ਜਾਂ ਟਰਾਲੀ ਦੇ ਵਿੱਚ ਖੜੀ ਗੱਡੀ ਉਹਨਾਂ ਨੇ ਮਾਰਤੀ ਹੈ।
ਕੁਛ ਪਤਾ ਨਹੀਂ ਤੁਹਾਨੂੰ, ਕਨਫਰਮ ਨਹੀਂ ਨਾ ਹੈਗਾ?
ਸਾਨੂੰ ਕਨਫਰਮ ਨਹੀਂ ਹੈ।
ਕਿੱਦਾਂ ਹੋਇਆ?
ਜਿਸ ਤਰ੍ਹਾਂ ਦੀ ਅਸੀਂ ਥਾਣੇ ਜਾ ਕੇ ਉਹਦੀ ਐਕਟਿਵਾ ਦੇਖੀ ਹੈ, ਉਹਦੇ ਹਿਸਾਬ ਨਾਲ ਅਸੀਂ ਕਹਿ ਰਹੇ ਹਾਂ ਕਿ ਅੱਗੋਂ ਪੂਰੀ ਡੈਮੇਜ ਹੈ, ਪਿੱਛੋਂ ਕੁਛ ਨਹੀਂ ਹੈ, ਮਤਲਬ ਪਿੱਛੋਂ ਕਿਸੇ ਨੇ ਟੱਕਰ ਨਹੀਂ ਮਾਰੀ ਦੀ।
ਸਾਈਡ ਹੀ ਮਾਰੀ ਭਾਈ।
ਜਾਂ ਸਾਈਡ ਮਾਰੀ ਦੀ ਹੈ ਜਾਂ ਫਿਰ ਕਿਸੇ ਟਰਾਲੀ ਟਰੱਕ ਦੇ ਵਿੱਚ ਜਾ ਕੇ ਵਿੱਚ ਵੱਜ ਗਈ ਹੈ।
ਵਿੱਚ ਵੱਜ ਗਈ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਕੁਛ ਨਹੀਂ ਕਰਦੇ, ਸਾਡਾ ਬੱਚਾ ਨਹੀਂ ਰਿਹਾ ਤਾਂ ਅਸੀਂ ਕੋਈ ਮੰਗ ਨਹੀਂ ਕਰਦੇ।
ਸਾਡਾ ਬੱਚਾ ਨਹੀਂ ਰਿਹਾ, ਅਸੀਂ ਕਿਸੇ ਨੂੰ ਵੀ ਉਹ
ਸਾਡੀ ਕੋਈ ਮੰਗ ਨਹੀਂ ਹੈ।
ਅਸੀਂ ਕਿ ਭਾਈ, ਮੇਰਾ ਨਾਂ ਅਨਿਲ ਕੁਮਾਰ।
ਕਿੱਥੇ ਦੇ ਰਹਿਣ ਵਾਲੇ?
ਇਸਲਾਮਪੁਰ।
ਕੀ ਵਾਰਦਾਤ ਕੀ ਹੋਈ?
ਵਾਰਦਾਤ ਭਾਈ, ਬੱਚੇ ਫੰਕਸ਼ਨ ਤੇ ਜਾਣ ਡੇ ਸੀ, ਰਾਤ 9:30 10 ਵਜੇ ਦਾ ਟਾਈਮ ਸੀ। ਪਤਾ ਨਹੀਂ ਗੱਡੀ ਜਾਣ ਦੇ ਕੋਲੋਂ ਵੱਜ ਗਈ ਹੈ, ਪਰ ਵੱਜੀ ਨਹੀਂ ਹੈਗੀ ਇੰਨਾ ਮੈਨੂੰ ਮੈਂ ਕਹਿ ਸਕਦਾ ਵੀ ਸਾਨੂੰ ਆਪਣੇ ਬੱਚੇ ਤੇ ਯਕੀਨ ਆ, ਵੱਜੀ ਨਹੀਂ ਹੈਗੀ ਗੱਡੀ ਇਹਦੇ ਕੋਲੋਂ। ਕੋਈ ਨੁੱਕਰ 'ਚ ਉਹਨੂੰ ਸਾਈਡ ਮਾਰ ਗਿਆ, ਉਹ ਸਾਈਡ ਮਾਰਨ ਨਾਲ ਉਹ ਬੱਚਾ ਸਾਡਾ ਨਾ ਅੱਗੇ ਜਾ ਕੇ ਵੱਜ ਗਿਆ। ਮੇਰੇ ਵੱਡੇ ਬ੍ਰਦਰ ਦਾ ਮੁੰਡਾ ਹੈਗਾ ਸੀ ਤੇ ਉਹ ਭਾਈ ਦਾ ਇੱਕ ਸਾਲਾ ਹੈਗਾ, ਉਹਦਾ ਮੁੰਡਾ ਹੈਗਾ ਸੀ। ਤੇ ਹੁਣ ਸਾਨੂੰ ਕਨਫਰਮ ਪੂਰਾ ਨਹੀਂ ਹੈਗਾ ਵੀ ਬੱਚਾ ਕਿੱਦਾਂ ਹੈਗਾ, ਬਸ ਇਹੀ ਹੈ ਭਾਈ।
ਮਿਤੀ 20/7/24 ਨੂੰ ਰਾਤ 10 ਵਜੇ ਦੌਰਾਨ ਸਾਹਿਲ ਕੁਮਾਰ ਤੇ ਪੁੱਤਰ ਕਮਲ ਕਿਸ਼ੋਰ ਵਾਸੀ ਇਸਲਾਮਪੁਰ, ਅਭਿਸ਼ੇਕ ਪੁੱਤਰ ਰਵੀ ਵਾਸੀ ਨੌਸ਼ਹਿਰਾ ਖੁਰਦ ਸਕੂਟਰੀ ਤੇ ਸਵਾਰ ਹੋ ਕੇ ਸੁਜਾਨਪੁਰ ਨੂੰ ਇਸਲਾਮਪੁਰ ਤੋਂ ਆ ਰਹੇ ਸੀ। ਠੀਕ ਹੈ, GT road, national highway Jammu road ਤੇ ਡਿਫੈਂਸ ਆਪਣਾ ਰਿਲਾਇੰਸ ਪੈਟਰੋਲ ਪੰਪ ਦੇ ਥੋੜ੍ਹਾ ਅੱਗੇ ਕਿਸੇ ਨਾਮਾਲੂਮ ਵਹੀਕਲ ਚਾਲਕ ਨੇ ਟੱਕਰ ਮਾਰ ਕੇ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਅਮਨਦੀਪ ਮੈਡੀਸਿਟੀ ਹਸਪੀਟਲ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਸ ਦੀ ਮਿਤੀ 22/7/24 ਨੂੰ ਮੌਤ ਸਾਹਿਲ ਕੁਮਾਰ ਦੀ ਹੋ ਗਈ। ਸਾਹਿਲ ਕੁਮਾਰ ਦੀ ਲਾਸ਼ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਮੁਕੱਦਮਾ ਨੰਬਰ 83 ਮਿਤੀ 22/7/24 ਅੰਡਰ ਸੈਕਸ਼ਨ ਇਹ 281, 125 ਏ, 125 ਬੀ, 324 ਜਿਮਨ 4, 106 BNS PS Sujanpur ਦਰਜ ਰਜਿਸਟਰ ਕੀਤਾ ਗਿਆ।